ਦਿਵਾਲੀ ਤੋਂ ਪਹਿਲਾਂ ਸਰਕਾਰੀ ਕਰਮਚਾਰੀਆਂ ਨੂੰ ਸਰਕਾਰ ਦੇ ਵੱਲੋਂ ਵੱਡਾ ਤੋਹਫਾ ਮਿਲ ਸਕਦਾ ਹੈ। ਤਾਂ ਸਰਕਾਰੀ ਕਰਮਚਾਰੀ ਲੰਬੇ ਸਮੇਂ ਤੋਂ ਡੀਏ ਵਾਧੇ ਦੀ ਉਡੀਕ ਕਰ ਰਹੇ ਨੇ। ਜੇਕਰ ਮੀਡੀਆ ਰਿਪੋਰਟਾਂ ਤੇ ਵਿਸ਼ਵਾਸ ਕੀਤਾ ਜਾਵੇ ਤਾਂ ਸਰਕਾਰ ਦਿਵਾਲੀ ਤੋਂ ਪਹਿਲਾਂ ਮਹਿੰਗਾਈ ਭੱਤਾ ਵਧਾ ਸਕਦੀ ਹੈ ਤੇ ਮਹਿੰਗਾਈ ਭੱਤਾ ਵਧਾਉਣ ਦੇ ਨਾਲ ਤਨਖਾਹ ਦੇ ਵਿੱਚ ਵੀ ਵਾਧਾ ਹੋ ਸਕਦਾ ਹੈ। ਹਾਲਾਂਕਿ ਜੇਕਰ ਮੀਡੀਆ ਰਿਪੋਰਟਾਂ ਦੀ ਗੱਲ ਕਰੀਏ ਤਾਂ ਇਸ ਵਾਰ ਮਹਿੰਗਾਈ ਭੱਤਾ ਤਿੰਨ ਫੀਸਦ ਤੋਂ ਵਧਾ ਕੇ ਚਾਰ ਫੀਸਦ ਹੋ ਸਕਦਾ ਹੈ। ਤਾਂ ਵਰਤਮਾਨ ਸਮੇਂ ਦੇ ਵਿੱਚ ਮਹਿੰਗਾਈ ਭੱਤਾ ਪਚਵੰਜਾ ਫੀਸਦ ਦਰਜ ਕੀਤਾ ਗਿਆ। ਇਸ ਮੁਤਾਬਕ ਮਹਿੰਗਾਈ ਭੱਤਾ ਅਠਵੰਜਾ ਫੀਸਦ ਜਾਂ ਫਿਰ ਉਨਾਹਠ ਫੀਸਦ ਹੋ ਸਕਦਾ ਹੈ। ਤਾਂ ਦੱਸ ਦਈਏ ਕਿ ਜੇਕਰ ਮੂਲ ਤਨਖਾਹ ਦੇ ਵਿੱਚ ਪੰਜ ਸੌ ਚਾਲੀ ਰੁਪਏ ਭਾਵ ਅਠਾਰਾਂ ਹਜ਼ਾਰ ਰੁਪਏ ਦਾ ਵਾਧਾ ਹੁੰਦਾ ਹੈ ਤਾਂ ਮੂਲ ਪੈਨਸ਼ਨ ਦੇ ਵਿੱਚ ਦੋ ਸੌ ਸੱਤਰ ਰੁਪਏ ਭਾਵ ਨੌ ਹਜ਼ਾਰ ਦਾ ਵਾਧਾ ਹੋ ਸਕਦਾ ਹੈ। ਇਸ ਬਾਰੇ ਅੰਤਰਿਮ ਫੈਸਲਾ ਸਤੰਬਰ ਤੇ ਅਕਤੂਬਰ ਦੇ ਵਿਚਾਲੇ ਕੈਬਨਿਟ ਬੈਠਕ ਦੇ ਵਿੱਚ ਲਿਆ ਜਾਵੇਗਾ। ਹਾਲਾਂਕਿ ਮਹਿੰਗਾਈ ਭੱਤੇ ਦੀ ਗਣਨਾ ਕਰਨ ਦੇ ਲਈ C P I I W ਦੇ ਨਾਲ ਸੰਬੰਧਿਤ ਇੱਕ ਫਾਰਮੂਲਾ ਵਰਤਿਆ ਜਾਂਦਾ ਹੈ। ਜੇਕਰ A I C P I I W ਦੇ ਵਿੱਚ ਵਾਧਾ ਹੁੰਦਾ ਹੈ ਤਾਂ ਇਸ ਦਾ ਮਤਲਬ ਹੈ ਕਿ ਮਹਿੰਗਾਈ ਭੱਤਾ ਵੀ ਵਧੇਗਾ। ਦੂਜੇ ਪਾਸੇ ਜੇਕਰ ਇਸ ਦੇ ਵਿੱਚ ਗਿਰਾਵਟ ਆਉਂਦੀ ਹੈ ਤਾਂ ਮਹਿੰਗਾਈ ਭੱਤਾ ਘਟੇਗਾ। ਜੇਕਰ ਅਸੀਂ ਲੇਬਰ ਬਿਊਰੋ ਦੀ ਵੈਬਸਾਈਟ ਤੋਂ ਪ੍ਰਾਪਤ ਅੰਕੜਿਆਂ ਤੇ ਵਿਸ਼ਵਾਸ ਕਰੀਏ ਤਾਂ ਇਹ ਮਾਰਚ ਤੋਂ ਵੱਧ ਰਿਹਾ। ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ C P I I W ਇੱਕ ਸੌ ਤਰਤਾਲੀ ਦਰਜ ਕੀਤਾ ਗਿਆ ਸੀ। ਫਿਰ ਅਪ੍ਰੈਲ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਸੌ ਤਰਤਾਲੀ ਦਸ਼ਮਲਵ ਪੰਜ ਦਰਜ ਕੀਤਾ ਗਿਆ ਤੇ ਇਸ ਤੋਂ ਬਾਅਦ ਮਈ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਜ਼ੀਰੋ ਦਸ਼ਮਲਵ ਪੰਜ ਵਧਾ ਕੇ ਇੱਕ ਸੌ ਚੁਤਾਲੀ ਹੋ ਗਿਆ। ਤਾਂ ਵੱਧਦੀ ਮਹਿੰਗਾਈ ਦੇ ਨਾਲ ਨਜਿੱਠਣ ਦੇ ਲਈ ਹਰ ਕਰਮਚਾਰੀ ਨੂੰ ਮੂਲ ਤਨਖਾਹ ਦੇ ਨਾਲ ਮਹਿੰਗਾਈ ਭੱਤਾ ਵੀ ਦਿੱਤਾ ਜਾਂਦਾ ਹੈ। ਇਸ ਨੂੰ ਹਰ ਦੋ ਸਾਲ ਬਾਅਦ ਸੋਧਿਆ ਜਾਂਦਾ ਹੈ। ਇਸ ਦੇ ਵਿੱਚ ਕਿੰਨਾ ਵਾਧਾ ਕਰਨਾ ਜਾਂ ਕਿੰਨੀ ਕਮੀ ਕਰਨੀ ਹੈ, ਮੌਜੂਦਾ ਮਹਿੰਗਾਈ ਦੇ ਆਧਾਰ ਤੇ ਤੈਅ ਹੁੰਦਾ ਹੈ ਤੇ ਇਸ ਦੀ ਗਣਨਾ ਕਰਨ ਦੇ ਲਈ C P I I W data ਲਿਆ ਜਾਂਦਾ ਹੈ। ਤਾਂ ਦਿਵਾਲੀ ਤੋਂ ਪਹਿਲਾਂ ਸਰਕਾਰੀ ਕਰਮਚਾਰੀਆਂ ਨੂੰ ਸਰਕਾਰ ਦੇ ਵੱਲੋਂ ਵੱਡਾ ਤੋਹਫਾ ਮਿਲ ਸਕਦਾ ਹੈ। ਜੇਕਰ ਮੀਡੀਆ ਰਿਪੋਰਟਾਂ ਦੀ ਮੰਨੀਏ ਤਾਂ ਸਰਕਾਰ ਅਕਤੂਬਰ ਦੇ ਵਿੱਚ ਡੀਏ ਵਾਧੇ ਦਾ ਐਲਾਨ ਕਰ ਸਕਦੀ ਹੈ ਤੇ ਮਹਿੰਗਾਈ ਭੱਤੇ ਦੇ ਵਿੱਚ ਇਹ ਵਾਧਾ ਸੱਤਵੇਂ ਤਨਖਾਹ ਕਮਿਸ਼ਨ ਦੇ ਤਹਿਤ ਹੋਵੇਗਾ ਤੇ ਇਸੇ ਦਰਮਿਆਨ ਹੁਣ ਇਹਨਾਂ ਦੀ ਤਨਖਾਹ ਦੇ ਵਿੱਚ ਵੀ ਵਾਧਾ ਹੋ ਸਕਦਾ ਹੈ। ਦਿਵਾਲੀ ਤੋਂ ਪਹਿਲਾਂ ਸਰਕਾਰੀ ਕਰਮਚਾਰੀਆਂ ਨੂੰ ਸਰਕਾਰ ਦੇ ਵੱਲੋਂ ਵੱਡਾ ਤੋਹਫਾ ਮਿਲ ਸਕਦਾ ਹੈ। ਤਾਂ ਸਰਕਾਰੀ ਕਰਮਚਾਰੀ ਲੰਬੇ ਸਮੇਂ ਤੋਂ ਡੀਏ ਵਾਧੇ ਦੀ ਉਡੀਕ ਕਰ ਰਹੇ ਨੇ। ਜੇਕਰ ਮੀਡੀਆ ਰਿਪੋਰਟਾਂ ਤੇ ਵਿਸ਼ਵਾਸ ਕੀਤਾ ਜਾਵੇ ਤਾਂ ਸਰਕਾਰ ਦਿਵਾਲੀ ਤੋਂ ਪਹਿਲਾਂ ਮਹਿੰਗਾਈ ਭੱਤਾ ਵਧਾ ਸਕਦੀ ਹੈ ਤੇ ਮਹਿੰਗਾਈ ਭੱਤਾ ਵਧਾਉਣ ਦੇ ਨਾਲ ਤਨਖਾਹ ਦੇ ਵਿੱਚ ਵੀ ਵਾਧਾ ਹੋ ਸਕਦਾ ਹੈ। ਹਾਲਾਂਕਿ ਜੇਕਰ ਮੀਡੀਆ ਰਿਪੋਰਟਾਂ ਦੀ ਗੱਲ ਕਰੀਏ ਤਾਂ ਇਸ ਵਾਰ ਮਹਿੰਗਾਈ ਭੱਤਾ ਤਿੰਨ ਫੀਸਦ ਤੋਂ ਵਧਾ ਕੇ ਚਾਰ ਫੀਸਦ ਹੋ ਸਕਦਾ ਹੈ। ਤਾਂ ਵਰਤਮਾਨ ਸਮੇਂ ਦੇ ਵਿੱਚ ਮਹਿੰਗਾਈ ਭੱਤਾ ਪਚਵੰਜਾ ਫੀਸਦ ਦਰਜ ਕੀਤਾ ਗਿਆ। ਇਸ ਮੁਤਾਬਕ ਮਹਿੰਗਾਈ ਭੱਤਾ ਅਠਵੰਜਾ ਫੀਸਦ ਜਾਂ ਫਿਰ ਉਨਾਹਠ ਫੀਸਦ ਹੋ ਸਕਦਾ ਹੈ। ਤਾਂ ਦੱਸ ਦਈਏ ਕਿ ਜੇਕਰ ਮੂਲ ਤਨਖਾਹ ਦੇ ਵਿੱਚ ਪੰਜ ਸੌ ਚਾਲੀ ਰੁਪਏ ਭਾਵ ਅਠਾਰਾਂ ਹਜ਼ਾਰ ਰੁਪਏ ਦਾ ਵਾਧਾ ਹੁੰਦਾ ਹੈ ਤਾਂ ਮੂਲ ਪੈਨਸ਼ਨ ਦੇ ਵਿੱਚ ਦੋ ਸੌ ਸੱਤਰ ਰੁਪਏ ਭਾਵ ਨੌ ਹਜ਼ਾਰ ਦਾ ਵਾਧਾ ਹੋ ਸਕਦਾ ਹੈ। ਇਸ ਬਾਰੇ ਅੰਤਰਿਮ ਫੈਸਲਾ ਸਤੰਬਰ ਤੇ ਅਕਤੂਬਰ ਦੇ ਵਿਚਾਲੇ ਕੈਬਨਿਟ ਬੈਠਕ ਦੇ ਵਿੱਚ ਲਿਆ ਜਾਵੇਗਾ। ਹਾਲਾਂਕਿ ਮਹਿੰਗਾਈ ਭੱਤੇ ਦੀ ਗਣਨਾ ਕਰਨ ਦੇ ਲਈ C P I I W ਦੇ ਨਾਲ ਸੰਬੰਧਿਤ ਇੱਕ ਫਾਰਮੂਲਾ ਵਰਤਿਆ ਜਾਂਦਾ ਹੈ। ਜੇਕਰ A I C P I I W ਦੇ ਵਿੱਚ ਵਾਧਾ ਹੁੰਦਾ ਹੈ ਤਾਂ ਇਸ ਦਾ ਮਤਲਬ ਹੈ ਕਿ ਮਹਿੰਗਾਈ ਭੱਤਾ ਵੀ ਵਧੇਗਾ। ਦੂਜੇ ਪਾਸੇ ਜੇਕਰ ਇਸ ਦੇ ਵਿੱਚ ਗਿਰਾਵਟ ਆਉਂਦੀ ਹੈ ਤਾਂ ਮਹਿੰਗਾਈ ਭੱਤਾ ਘਟੇਗਾ। ਜੇਕਰ ਅਸੀਂ ਲੇਬਰ ਬਿਊਰੋ ਦੀ ਵੈਬਸਾਈਟ ਤੋਂ ਪ੍ਰਾਪਤ ਅੰਕੜਿਆਂ ਤੇ ਵਿਸ਼ਵਾਸ ਕਰੀਏ ਤਾਂ ਇਹ ਮਾਰਚ ਤੋਂ ਵੱਧ ਰਿਹਾ। ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ C P I I W ਇੱਕ ਸੌ ਤਰਤਾਲੀ ਦਰਜ ਕੀਤਾ ਗਿਆ ਸੀ। ਫਿਰ ਅਪ੍ਰੈਲ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਸੌ ਤਰਤਾਲੀ ਦਸ਼ਮਲਵ ਪੰਜ ਦਰਜ ਕੀਤਾ ਗਿਆ ਤੇ ਇਸ ਤੋਂ ਬਾਅਦ ਮਈ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਜ਼ੀਰੋ ਦਸ਼ਮਲਵ ਪੰਜ ਵਧਾ ਕੇ ਇੱਕ ਸੌ ਚੁਤਾਲੀ ਹੋ ਗਿਆ। ਤਾਂ ਵੱਧਦੀ ਮਹਿੰਗਾਈ ਦੇ ਨਾਲ ਨਜਿੱਠਣ ਦੇ ਲਈ ਹਰ ਕਰਮਚਾਰੀ ਨੂੰ ਮੂਲ ਤਨਖਾਹ ਦੇ ਨਾਲ ਮਹਿੰਗਾਈ ਭੱਤਾ ਵੀ ਦਿੱਤਾ ਜਾਂਦਾ ਹੈ। ਇਸ ਨੂੰ ਹਰ ਦੋ ਸਾਲ ਬਾਅਦ ਸੋਧਿਆ ਜਾਂਦਾ ਹੈ। ਇਸ ਦੇ ਵਿੱਚ ਕਿੰਨਾ ਵਾਧਾ ਕਰਨਾ ਜਾਂ ਕਿੰਨੀ ਕਮੀ ਕਰਨੀ ਹੈ, ਮੌਜੂਦਾ ਮਹਿੰਗਾਈ ਦੇ ਆਧਾਰ ਤੇ ਤੈਅ ਹੁੰਦਾ ਹੈ ਤੇ ਇਸ ਦੀ ਗਣਨਾ ਕਰਨ ਦੇ ਲਈ ਸੀ ਪੀ ਆਈ I W data ਲਿਆ ਜਾਂਦਾ ਹੈ। ਤਾਂ ਦਿਵਾਲੀ ਤੋਂ ਪਹਿਲਾਂ ਸਰਕਾਰੀ ਕਰਮਚਾਰੀਆਂ ਨੂੰ ਸਰਕਾਰ ਦੇ ਵੱਲੋਂ ਵੱਡਾ ਤੋਹਫਾ ਮਿਲ ਸਕਦਾ ਹੈ। ਜੇਕਰ ਮੀਡੀਆ ਰਿਪੋਰਟਾਂ ਦੀ ਮੰਨੀਏ ਤਾਂ ਸਰਕਾਰ ਅਕਤੂਬਰ ਦੇ ਵਿੱਚ ਡੀਏ ਵਾਧੇ ਦਾ ਐਲਾਨ ਕਰ ਸਕਦੀ ਹੈ ਤੇ ਮਹਿੰਗਾਈ ਭੱਤੇ ਦੇ ਵਿੱਚ ਇਹ ਵਾਧਾ ਸੱਤਵੇਂ ਤਨਖਾਹ ਕਮਿਸ਼ਨ ਦੇ ਤਹਿਤ ਹੋਵੇਗਾ ਤੇ ਇਸੇ ਦਰਮਿਆਨ ਹੁਣ ਇਹਨਾਂ ਦੀ ਤਨਖਾਹ ਦੇ ਵਿੱਚ ਵੀ ਵਾਧਾ ਹੋ ਸਕਦਾ ਹੈ।